ਲੁਧਿਆਣੇ ਸ਼ਹਿਰ 'ਚ ਇਹ ਓਵਰਲੌਕ ਦਾ ਕੰਮ ਕਰਦਾ, ਜਿਹੜੀਆਂ ਟੀ-ਸ਼ਰਟਾਂ ਬਣਾਉਂਦੇ ਆ, ਅੰਦਰ ਓਵਰਲੌਕ ਲੱਗੇ ਹੁੰਦੇ ਜਿਹੜੇ, ਉਹਦਾ ਹੌਜ਼ਰੀ ਦੇ ਵਿੱਚ ਕੰਮ ਕਰਦਾ। ਪਲਸਰ ਮੋਟਰਸਾਈਕਲ ਇਹਦੇ ਕੋਲੇ, ਮੋਬਾਈਲ, ਚਾਰ ਪੈਸੇ ਜੇਬ 'ਚ। ਇਹ ਹੋਲੀ ਵਾਲੇ ਦਿਨ ਹੋਲੀ ਖੇਡਦਾ ਫਿਰਦਾ ਸੀ ਰੰਗ। ਇਹਦਾ ਫੋਨ ਖੋਹ ਲਿਆ ਕਿਸੇ ਨੇ, ਲੁੱਟਣ ਵਾਲੇ ਫੋਨ ਲੁੱਟ ਕੇ ਲੈ ਗਏ। ਇਹ ਐਡਾ ਕਮਲਾ, ਇਹ ਮਗਰ ਮੋਟਰਸਾਈਕਲ ਲਾ ਲਿਆ ਇਹਨੇ। ਉਹਨਾਂ ਦੇ ਮਗਰ ਮੋਟਰਸਾਈਕਲ ਲਾਇਆ ਜਾ ਕੇ ਤੇ ਉਹਨਾਂ ਨੂੰ ਕਹਿੰਦਾ, ਮੇਰਾ ਮੋਬਾਈਲ ਦਿਓ। ਉਹਨਾਂ ਨੇ ਢਾਹ ਲਿਆ ਉੱਥੇ, ਮੋਬਾਈਲ ਵੀ ਖੋਹ ਲਿਆ, ਸਿਰ ਵੀ ਇਹਦਾ ਤਿੰਨ ਚਾਰ ਥਾਵਾਂ ਤੋਂ ਪਾੜਤਾ, ਸਾਰਾ ਸਿਰ ਆ ਦੇਖੋ, ਸਾਰੇ ਸਿਰ 'ਚ ਟਾਂਕੇ ਲੱਗੇ ਐਡੇ ਐਡੇ ਵੱਡੇ, ਪੂਰੇ ਸਰੀਰ ਦੇ ਉੱਤੇ ਬਹੁਤ ਸਾਰੇ ਟੱਕ ਲੱਗੇ ਨੇ। ਇੱਥੇ ਚਾਕੂ ਮਾਰਿਆ ਜਗ੍ਹਾ ਤੇ ਵੀ, ਇੱਥੇ ਵੀ ਆ ਦੇਖੋ, ਮਾਰ ਕੇ ਸੁੱਟ ਗਏ। ਮੋਟਰਸਾਈਕਲ ਵੀ ਲੈ ਗਏ, ਮੋਬਾਈਲ ਵੀ ਲੈ ਗਏ, ਜਿਹੜੇ ਜੇਬ 'ਚ ਪੈਸੇ ਸੀ ਚਾਰ, ਉਹ ਵੀ ਲੈ ਗਏ। ਇਦਾਂ ਉਹ ਵਾਹਿਗੁਰੂ ਦੀ ਕਿਰਪਾ ਹੋਈ, ਹੋਲੀ ਵਾਲਾ ਦਿਨ ਸੀ, ਇਹਦੀ ਮਾਂ ਨੂੰ ਯੂਪੀ 'ਚ ਬੈਠੀ ਨੂੰ ਇੰਟਿਊਸ਼ਨ ਹੋਈ ਵੀ ਮੇਰੇ ਪੁੱਤ ਨਾਲ ਕੁਝ ਹੋ ਗਿਆ, ਉਹਦਾ ਫੋਨ ਬੰਦ ਹੋ ਗਿਆ। ਉਹਨੇ ਰੌਲਾ ਪਾਇਆ, ਉਹਦੀ ਵਾਈਫ ਬੰਦੇ ਇਕੱਠੇ ਕਰਕੇ ਲੱਭਣ ਲੱਗੇ, ਕਿਤੋਂ ਨਾ ਲੱਭਿਆ ਤਾਂ ਸਿਵਲ ਹਸਪਤਾਲ ਲੁਧਿਆਣੇ ਪਹੁੰਚ ਗਏ ਕਿਵੇਂ ਨਾ ਕਿਵੇਂ। ਉੱਥੇ ਪਿਆ ਸੀ ਇਹ ਖੂਨ ਨਾਲ ਲੱਥਪੱਥ, ਥੱਲੇ ਛੱਪੜ ਲੱਗਿਆ ਪਿਆ ਖੂਨ ਦਾ, ਇੱਕ ਮਾੜੀ ਜਿਹੀ ਪੱਟੀ ਕੀਤੀ ਹੋਈ। ਉਹ ਕਹਿੰਦੇ ਜੀ ਇਹਨੂੰ ਪੀਜੀਆਈ ਭੇਜਣਾ ਵਾ, ਇਹਦਾ ਕੋਈ ਹੈ ਨਹੀਂ ਸੀ, ਇੱਥੇ ਹੀ ਪਿਆ ਵਾ। ਫਿਰ ਇਹ ਜਾ ਕੇ ਉੱਥੋਂ ਗਰੀਬਣੀ ਵਿਚਾਰੀ ਪੀਜੀਆਈ ਲੈ ਕੇ ਗਈ, ਇਹਦੀ ਮਾਂ ਉੱਥੋਂ ਆਈ, ਲੱਖਾਂ ਰੁਪਈਆ ਲੱਗ ਗਿਆ ਪੀਜੀਆਈ, ਕਈ ਮਹੀਨੇ ਦਾਖਲ ਰਿਹਾ, ਆਪਰੇਸ਼ਨ ਹੋਏ, ਪਰ ਉਸ ਤੋਂ ਬਾਅਦ ਇਹ ਅਪਸੈਟ ਹੋ ਗਿਆ। ਸਿਰ ਦੇ ਵਿੱਚ ਇੰਨੀ ਡੂੰਘੀ ਕੋਈ ਸੱਟ ਲੱਗ ਗਈ, ਜਿਹਦੇ ਨਾਲ ਫਿਰ ਆਪਣੀ ਘਰ ਵਾਲੀ ਨੂੰ, ਆਪਣੀ ਮਾਂ ਨੂੰ ਮਾਰਦਾ ਕੁੱਟਦਾ, ਮੋਟਰਸਾਈਕਲ ਹੀ ਮੰਗੀ ਜਾਂਦਾ, ਮੇਰਾ ਤੇਰੇ ਕੋਲੇ ਆ ਮੋਟਰਸਾਈਕਲ, ਮੇਰਾ ਮੋਬਾਈਲ ਦੇ ਦੇ, ਮੇਰਾ ਮੋਟਰਸਾਈਕਲ ਦੇ ਦੇ। ਇਹੀ ਕਹਿ ਕਹਿ ਕੇ ਬੱਚਿਆਂ ਨੂੰ, ਆਪਣੀ ਵਾਈਫ ਨੂੰ, ਆਪਣੀ ਮਾਂ ਨੂੰ ਕੁੱਟੀ ਜਾਂਦਾ। ਤੇ ਹੁਣ ਅਨਿਲ ਪਾਸਵਾਨ ਨੂੰ ਜਿੱਦਣ ਲੈ ਕੇ ਆਏ ਸੀ, ਦੋਨੇ ਪੈਰਾਂ ਨੂੰ, ਦੋਨੇ ਹੱਥਾਂ ਨੂੰ ਸੰਗਲ ਲਾ ਕੇ ਜਿੰਦੇ ਲੱਗੇ ਹੋਏ ਸੀ, ਬੰਨ੍ਹ ਕੇ ਲੈ ਕੇ ਆਏ ਸੀ। ਕੈਂਪ ਤੋਂ 2-3 ਦਿਨ ਬਾਅਦ ਚ ਆਏ ਸੀ ਇਹ। ਤੇ ਫਿਰ ਅਨਿਲ ਦੇ ਸੰਗਲ ਖੁੱਲ੍ਹੇ, ਦਵਾਈ ਸ਼ੁਰੂ ਹੋਈ ਤੇ ਅੱਜ ਅਨਿਲ ਬਹੁਤ ਫਰਕ ਆ ਪਹਿਲਾਂ ਨਾਲੋਂ। ਐ ਭੈਣ ਮੇਰੀ, ਰੋਣਾ ਨੀਗਾ, ਵਾਹਿਗੁਰੂ ਨੇ, ਬਾਬਾ ਜੀ ਨੇ ਕਿਰਪਾ ਕੀਤੀ ਆ। ਲੈ ਵੀ ਵੀਰਿਆ। ਚਰਨਦੀਪ ਕਿਵੇਂ ਆ? ਠੀਕ ਆ। ਇਹ ਵੀ ਭੈਣ ਨੂੰ ਇਹਦੇ ਘਰ ਦੇ ਬਹੁਤ ਹੀ ਮਾੜੀ ਹਾਲਤ 'ਚ ਲੈ ਕੇ ਆਏ ਸੀਗੇ। ਕਰੀਬ 1 ਮਹੀਨਾ ਮੰਜੇ ਤੇ ਹੀ ਰਹੀ ਭੈਣ, ਤੇ ਜਦੋਂ ਫਿਰ ਠੀਕ ਹੋਈ, ਸਾਡੇ ਨਾਲ ਸੇਵਾ ਕਰਾਉਣ ਲੱਗ ਗਈ, ਫਿਰ ਘਰੇ ਚਲੇ ਗਈ। ਹੁਣ ਇਹ ਭੈਣ ਇੱਥੇ ਸਾਡੇ ਕੋਲੇ ਅੱਜ ਫੇਰ ਹੈ। ਹੁਣ ਤੂੰ ਠੀਕ ਆ? ਹਾਂ, ਕੋਈ ਨਾ, ਆਪਾਂ ਵਾਹਿਗੁਰੂ ਕਿਰਪਾ ਕਰਨਗੇ, ਦਵਾਈ ਦੇਣਗੇ ਤੇ ਤੂੰ ਉਹ ਦਵਾਈ ਖਾਣੀ ਹੈ, ਠੀਕ ਹੋ ਜਾਣਾ, ਠੀਕ ਆ?
ਦਵਾਈ ਤੋਂ ਲੈ ਕੇ ਗਏ ਸੀ ਪਹਿਲੇ, ਪਰ ਉਹਦੇ ਨਾਲ ਕੋਈ ਫਰਕ ਨਹੀਂ।
ਕੋਈ ਨਾ ਭੈਣੇ, ਅੱਜ ਦੁਬਾਰਾ ਆਪਾਂ ਚੈੱਕਅਪ ਕਰ, ਵਿੱਚੋਂ ਹਟ ਗਏ ਸੀ ਹੁਣ ਫਿਰ?
ਨਹੀਂ।
ਹਾਂ।
ਦੂਸਰੀ ਵਾਰ ਆਇਆ, ਪਰ ਤੰਗ ਬਹੁਤ ਕਰਦਾ।
ਕੋਈ ਨਾ, ਕੋਈ ਨਾ ਭੈਣੇ, ਕੋਈ ਨਾ, ਕੋਈ ਨਾ। ਸਤਿ ਸ੍ਰੀ ਅਕਾਲ ਇੰਦਰਜੀਤ, ਕਿਵੇਂ? ਕਰਦੇ ਆ ਗੱਲ, ਕਰਦੇ ਆ, ਕਰਦੇ, ਕਰਦੇ, ਕਰਦੇ। ਭੈਣੇ ਸਤਿ ਸ੍ਰੀ ਅਕਾਲ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਵਾਹਿਗੁਰੂ ਮਿਹਰ ਕਰਨ, ਮੇਰੀ ਛੋਟੀ ਭੈਣ ਤੰਦਰੁਸਤੀ ਬਖਸ਼ੇ। ਆ ਲੈ ਪ੍ਰਸ਼ਾਦ ਲੈ।
ਹਰਪ੍ਰੀਤ ਵੰਡ ਦੇ ਸਾਰਿਆਂ ਨੂੰ ਫੜ ਕੇ। ਸਤਿ ਸ਼੍ਰੀ ਅਕਾਲ। ਕਹਿੰਦੇ ਗੁਰਪ੍ਰੀਤ ਨੂੰ। ਸਤਿ ਸ਼੍ਰੀ ਅਕਾਲ ਭੈਣੇ। ਹਾਂ ਕਰ ਦੇ। ਸਤਿ ਸ਼੍ਰੀ ਅਕਾਲ ਵੀਰੇ।
ਪਰਚੀ ਬਣਾ ਕੇ ਦਊਂਗੇ ਦੌਰੇ।
ਹਾਂਜੀ ਵੀਰੇ, ਨਵਦੀਪ ਇੱਧਰ ਆ, ਮਾੜੀ ਗੱਲ ਸੁਣੋ ਇਹਨਾਂ ਦੀ। ਮਿਲਦੇ ਆ ਜੀ, ਮਿਲਦੇ ਆ, ਸਾਰਿਆਂ ਨੂੰ ਮਿਲਦੇ ਆ। ਇਹ ਸਾਡੇ ਉਹ ਮੈਂਬਰ ਨੇ ਜਿਨ੍ਹਾਂ ਨੂੰ ਅਸੀਂ ਪਿਛਲੇ ਕੈਂਪ 'ਚ ਜਾਂ ਉਸ ਤੋਂ ਪਿਛਲੇ ਕੈਂਪ 'ਚ ਜਾਂ ਉਸ ਤੋਂ ਵੀ ਪਿਛਲੇ ਕੈਂਪ 'ਚ ਇੱਥੇ ਰੱਖਿਆ ਸੀ। ਸਾਡੇ ਕੋਲੇ ਕੁਝ ਕੁ ਮੈਂਬਰ ਤਾਂ ਇਦਾਂ ਦੇ ਜਿਨ੍ਹਾਂ ਨੂੰ 3-3 ਮਹੀਨੇ ਹੋ ਗਏ ਇੱਥੇ ਰਹਿੰਦਿਆਂ ਨੂੰ, ਕਿਉਂਕਿ ਜਦ ਤੱਕ ਉਹ ਠੀਕ ਨਹੀਂ ਹੁੰਦੇ ਪੂਰੀ ਤਰ੍ਹਾਂ ਨਾਲ, ਅਸੀਂ ਉਹਨਾਂ ਨੂੰ ਛੁੱਟੀ ਨਹੀਂ ਦਿੰਦੇ। ਕੋਸ਼ਿਸ਼ ਕਰੀਦੀ ਆ ਵੀ ਉਹ ਤੰਦਰੁਸਤ ਹੋ ਕੇ ਇੱਥੋਂ ਜਾਣ। ਜਿਵੇਂ ਹੁਣ ਇਹ ਮਾਂ ਆਪਣੇ ਬੱਚੇ ਨੂੰ ਲਈ ਆਉਂਦੀ ਆ, ਬੰਨ੍ਹ ਕੇ ਸੰਗਲ ਨਾਲ ਲੈ ਕੇ ਆਈ ਸੀ ਕਿਸੇ ਟਾਈਮ, ਤੇ ਅੱਜ ਬਾਬਾ ਜੀ ਦੀ ਮਿਹਰ ਨਾਲ ਇਹ ਮੈਂਬਰ ਠੀਕ ਹੋ ਰਹੇ ਨੇ। ਇਹ ਸਾਡੀ ਭੈਣ ਰੁਬੀਨਾ। ਰੁਬੀਨਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਆ ਭੈਣੇ? ਭੈਣੇ ਕਿਵੇਂ ਅੱਗੇ ਨਾਲੋਂ?
ਫਰਕ ਹੈ ਨਾ, ਪਰ ਦਵਾਈ ਖਾਣਾ ਆਨਾਕਾਨੀ ਕਰਦੀ ਆ, ਦਵਾਈ ਬੜੀ ਮੁਸ਼ਕਲ ਲੈਂਦੀ।
ਕੋਈ ਨਾ, ਹੁਣ ਅੱਗੇ ਨਾਲੋਂ ਵਜਨ ਵੀ ਘਟਿਆ।
ਹਾਂਜੀ, ਬਾਕੀ ਦਵਾਈ ਲੈਣ ਆਈ ਜੀ ਨਾ, ਮੇਰੇ ਨਾਲ ਆਉਣਾ ਪੈਂਦਾ ਮੈਨੂੰ।
ਤਾਂ ਹਾਂ, ਦਵਾਈ ਲੈਣ ਨਾਲ ਆਉਣਾ ਔਰ ਹਰ ਵਾਰੀ ਨਾਲ ਆਉਣਾ।
ਔਰ ਮੈਂ ਕੈਮਰੇ ਲਗਾ
ਅੱਛਾ, ਜੇ ਨਾ ਨਾਲ ਆਈ ਫਿਰ ਤੈਨੂੰ ਇੱਥੇ ਰੱਖ ਲੈਣਾ ਮਹੀਨੇ 2 ਮਹੀਨਿਆਂ ਲਈ ਪੱਕਾ ਹੀ।
ਭਾਈ ਜੀ, ਮੈਂ ਕੈਮਰੇ ਲਗਾਉਂਗੀ, ਸਾਰੀ ਫੋਟੋ ਤੁਹਾਨੂੰ ਆਈ।
ਮੈਨੂੰ ਭੇਜ ਦਿਆ ਕਰਿਓ। ਹਾਂ, ਮੇਰੇ ਫੋਨ ਤੇ ਚਲਾ ਦਿਓ ਕੈਮਰੇ।
ਠੀਕ ਹੈ ਨਾ? ਹੀ ਮੇਰੇ ਤਾਂ ਹੱਥ 'ਚ।
ਠੀਕ ਆ ਰਵੀਨਾ? ਕਿੱਥੋਂ ਆਏ ਸੀ ਭੈਣੇ ਤੁਸੀਂ?
ਅਸੀਂ ਮੋਹਾਲੀ।
ਮੋਹਾਲੀ ਤੋਂ ਆਈ ਸੀ ਭੈਣ ਆਪਣੀ ਬੇਟੀ ਨੂੰ ਲੈ ਕੇ। ਤੇ ਇਹ ਹੋਮੋਪੈਥੀ ਜੀ ਕੀ ਕੀਤਾ? ਹੋਮੋਪੈਥੀ ਦੀ ਡਾਕਟਰ ਆ ਭੈਣ ਇਹ ਖੁਦ। ਤੇ ਵਾਹਿਗੁਰੂ ਕਿਰਪਾ ਕਰਨ, ਠੀਕ ਹੋ ਕੇ ਚੱਲੀ ਆ ਭੈਣ ਸਾਡੀ। ਇਦਾਂ ਹੀ ਇਹ ਮਾਂ। ਮਾਂ ਕਿਵੇਂ ਹੋ? ਬੇਟਾ ਤੁਹਾਡਾ
ਹਾਂਜੀ, ਠੀਕ ਆ ਕੇ ਨੋ ਜੀ, ਉਹ ਰੋਟੀ ਨਹੀਂ ਦੇ ਕੇ ਖਾਂਦਾ ਜੀ।
ਜਦੋਂ ਲੈ ਕੇ ਆਏ ਸੀ, ਬੰਨ੍ਹ ਕੇ ਲੈ ਕੇ ਆਏ ਸੀ?
ਬੰਨ੍ਹ ਕੇ ਲੈ ਕੇ ਆਏ ਤੇ ਜੀ, 9 ਦੰਦ 9 ਮਹੀਨੇ ਕੇ ਲੋੜੇ ਨਾ ਆਏ।
9 ਮਹੀਨੇ ਹੋ ਗਏ ਸੀ, ਨਹਾਤਾ ਨਹੀਂ ਸੀ, ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਸੀ ਮਾਂ ਆਪਦੇ ਪੁੱਤ ਨੂੰ, ਤੇ ਅੱਜ ਤੁਹਾਡੇ ਸਾਹਮਣੇ ਖੜਾ। ਕੀ ਨਾਮ ਵੀਰੇ ਦਾ?
ਮੱਖਣ ਸਿੰਘ ਜੀ।
ਮੱਖਣ ਸਿੰਘ। ਕਿਵੇਂ ਮਾਂ ਨੇ ਮੱਖਣਾ? ਹਾਂ ਮਾਂ, ਕਿਵੇਂ ਆ? ਤੇਰਾ ਪੁੱਤ ਕਿਵੇਂ ਆ ਹੁਣ? ਕੀ ਹਾਲ ਨੇ ਵੀਰੇ? ਠੀਕ ਆ? ਕਿਵੇਂ ਆ? ਰੁਕ ਜਾ, ਉੱਥੇ ਹੀ ਆ ਗਿਆ ਮੈਂ, ਉੱਥੇ ਹੀ ਆ ਗਿਆ।
ਪਾਪਾ ਜੀ, ਤਰੇ ਤਰੇ ਆਣਾ।
ਘਰੇ ਜਾਣਾ? ਚੱਲਦੇ ਆ ਘਰੇ, ਥੋੜਾ ਟਾਈਮ ਰੁਕ ਜਾਓ। ਤੁਸੀਂ ਚਲੇ ਜਾਓ, ਬੈਠ ਜਾਓ, ਕਰੋ ਕੰਮ ਤੁਸੀਂ ਆਪੇ। ਰੋਹਨ, ਮਿਲਦੇ ਆ, ਪਹਿਲਾਂ ਪੁਰਾਣਿਆਂ ਨੂੰ ਮਿਲਣਾ।
ਨਾ ਹੱਥ ਥੋੜਾ ਥੋੜਾ ਏਦਾਂ ਮਾਰੀ ਜਾਂਦਾ ਰਹਿੰਦਾ।
ਕੋਈ ਨਾ, ਹਟ ਜੂ, ਅੱਗੇ ਨਾਲੋਂ ਫਰਕ ਆ ਨਾ?
ਹਾਂਜੀ।
ਕੋਈ ਨਾ। ਕਿੱਥੋਂ ਆਏ ਸੀ ਮਾਂ?
ਕਰਤਾਰਪੁਰ ਤੋਂ।
ਕਰਤਾਰਪੁਰ ਤੋਂ ਆਏ।
ਤੋਂ ਗਾਹਾਂ 10 ਕਿਲੋਮੀਟਰ ਦੂਰ।
ਕਿੰਨੇ ਸਾਲ ਹੋ ਗਏ ਸੀ ਇਹਨੂੰ ਏਦਾਂ ਹੋਏ ਨੂੰ?
ਇਹਨੂੰ 3-4 ਸਾਲ ਹੋਏ ਨੇ।
ਠੀਕ ਆ। ਮਾਰ ਕੁੱਟ ਵੀ ਕਰਦਾ ਸੀ?
ਨਹੀਂ ਨਹੀਂ, ਕੁਛ ਨਹੀਂ ਸੀ ਏਦਾਂ ਨਹੀਂ।
ਹੁਣ ਚੁੱਪ ਰਹਿੰਦਾ ਸੀ?
ਹਾਂਜੀ, ਬਸ ਓਦਾਂ ਹੀ ਗੇੜੇ ਕੱਢੀ ਜਾਂਦਾ ਸੀ, ਹੁਣ ਤਾਂ ਨਹੀਂ, ਘਰੇ ਹੀ ਰਹਿੰਦਾ ਸੀ।
ਹੁਣ ਠੀਕ ਆ?
ਹਾਂਜੀ।
ਚਲੋ ਬਾਈ। ਕੀ ਨਾਂ ਇਹਦਾ?
ਗੁਰਮਿੰਦਰ ਸਿੰਘ।
ਗੁਰਮਿੰਦਰ ਸਿੰਘ। ਉਹ ਹਾਂ ਵੀ ਕਸ਼ਮੀਰ ਸਿੰਘ, ਇਹਨੂੰ ਵੀ ਵੀਰੇ ਨੂੰ ਯੂਪੀ ਤੋਂ ਲੈ ਕੇ ਆਏ ਸੀ ਬੰਨ੍ਹ ਕੇ। ਇਹਦੀ ਭਰਜਾਈ, ਇਹਦੀ ਭਤੀਜੀ ਆ ਪਿੱਛੇ ਖੜੀ ਹੈ ਵਿਚਾਰੀ, ਉਹਦੀ ਵੀ ਪੜ੍ਹਾਈ ਖਰਾਬ ਹੋਈ ਜਾਂਦੀ। ਐਨ ਹੋ ਜਾ ਗੁਰਮਿੰਦਰ ਵੀਰੇ, ਪੜ੍ਹਾਈ ਖਰਾਬ ਹੋਈ ਜਾਂਦੀ ਹੈ। ਯੂਪੀ ਤੋਂ ਆਏ ਨੇ। ਕਿਹੜਾ ਜ਼ਿਲ੍ਹਾ ਮਾਂ?
ਰਾਮਪੁਰ ਤੋਂ। ਇਹ ਮਾਂ ਵਿਚਾਰੀ ਆਪਣੇ ਪੁੱਤ ਦੇ ਨਾਲ ਰਹਿ ਰਹੀ ਆ ਤੇ ਅਸੀਂ ਛੁੱਟੀ ਦੇ ਨਹੀਂ ਰਹੇ। ਜਿੰਨਾ ਚਿਰ ਵੀਰਾ ਇਹ ਕੰਮ ਕਰਨ ਨਹੀਂ ਲੱਗਦਾ ਸੀਗਾ, ਤੈਨੂੰ ਭੇਜਣਾ ਨਹੀਂਗਾ ਓਨਾ ਟਾਈਮ। ਤੇ ਮਾਂ ਵੀ ਵਿਚਾਰੀ ਘਬਰਾਉਂਦੀ, ਕਈ ਵਾਰੀ ਕਹਿੰਦੀ ਭੇਜ ਦੋ ਮੈਨੂੰ, ਗਲ ਪੈਂਦਾ। ਪਰ ਹੁਣ ਕਸ਼ਮੀਰਾ ਅੱਗੇ ਨਾਲੋਂ ਠੀਕ ਆ ਨਾ? ਕਸ਼ਮੀਰਿਆ, ਕਿਵੇਂ ਆ, ਕੰਮ ਕਰੇਗਾ ਕੋਈ? ਵੈਲਡਿੰਗ ਦਾ ਕੰਮ ਜਾਣਦਾ ਸੀ, ਲੋਹੇ ਦੀ ਵੈਲਡਿੰਗ ਦਾ ਕੰਮ ਕਰਦਾ ਸੀ, ਪੂਰਾ ਵਧੀਆ ਮਿਸਤਰੀ ਸੀ। ਹਾਲਾਤਾਂ ਨੇ ਐਸ ਹਾਲਾਤ 'ਚ, ਕਿੰਨੇ ਸਾਲ ਹੋ ਗਏ ਸੀ ਮਾਂ ਇਹਨੂੰ ਏਦਾਂ ਹੋਏ ਨੂੰ?
ਇਹ ਪਹਿਲੋਂ ਹੋਇਆ ਸੀ, ਫਿਰ ਠੀਕ ਹੋ ਗਿਆ। ਇਲਾਜ ਬੜਾ ਕਰਾਇਆ ਇਹਦਾ।
ਠੀਕ ਆ ਮਾਂ, ਕਿੰਨੇ ਸਾਲ ਹੋ ਗਏ?
ਹੋ ਹੀ ਗਏ 6-7 ਸਾਲ।
6-7 ਸਾਲ। ਇਹਦੇ ਬੱਚੇ ਵੀ ਆ?
ਹਾਂ, ਦੋ ਬੱਚੇ ਨੇ, ਇੱਕ ਦੀ ਕੁੜੀ, ਇੱਕ ਮੁੰਡਾ ਵਾ।
ਮੁੰਡਾ ਵਾ। ਰੋ ਨਾ ਮਾਂ, ਰੋ ਨਾ।
ਵਹੁਟੀ ਚਲੀ ਗਈ।
ਰੋਣਾ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਛੱਡ ਕੇ ਚਲ।
ਕੋਈ ਨਾ, ਉਹ ਵੀ ਆ ਜਾਊਗੀ। ਜਦੋਂ ਇਹ ਠੀਕ ਹੋ ਗਿਆ, ਸਾਰਾ ਕੁਝ ਠੀਕ ਹੋ ਜਾਊ ਮਾਂ। ਠੀਕ ਹੈ ਕਸ਼ਮੀਰਿਆ, ਛੁੱਟੀ ਉਦੋਂ ਦੇਣੀ ਹੈ ਜਦੋਂ ਤੂੰ ਕੰਮ ਕਰੇਗਾ। 10 ਦਿਨ ਕੰਮ ਕਰਕੇ ਦਿਖਾ ਦੇ ਬਿਲਡਿੰਗ ਵਾਲਿਆਂ ਦੇ ਨਾਲ, ਮੈਂ ਤੈਨੂੰ ਛੁੱਟੀ ਦੇ ਦੂੰ। ਜਿੰਨਾ ਟਾਈਮ ਤੂੰ ਵੈਲਡਿੰਗ ਕਰਨ ਨਹੀਂ ਲੱਗਦਾ, ਟੁੱਚਾਂ ਲਾਉਣ ਨਹੀਂ ਲੱਗਦਾ, ਮੈਂ ਘਰੇ ਨਹੀਂ ਭੇਜਣਾ। ਜੇ ਜਾ ਕੇ ਘਰੇ ਫੇਰ ਉਹੀ ਹਾਲਾਤ ਬਣਨਾ, ਬੰਨਣਾ ਹੀ ਆ ਤੈਨੂੰ।
ਦੂਰੋਂ ਦੂਰੋਂ ਆਇਆ ਕਿ।
ਐਡੀ ਦੂਰੋਂ ਯੂਪੀ ਤੋਂ ਆ ਨਹੀਂ ਸਕਦੀ ਮਾਂ ਬਾਰ-ਬਾਰ। ਇਸ ਕਰਕੇ 10 ਦਿਨ ਕੰਮ ਕਰਕੇ ਦਿਖਾ ਦੇ ਤੇ ਚਲਿਆ ਜਾ। ਠੀਕ ਆ? ਛੁੱਟੀ ਦੇਤੀ ਤੈਨੂੰ, 10 ਦਿਨ ਕੰਮ ਕਰ। ਇੱਧਰ ਨੂੰ ਆਈ ਚੱਲੋ ਮੈਂ ਹੁਣ, ਐ ਨੂੰ ਆਈ ਚੱਲੋ। ਹਾਂਜੀ, ਕਿਵੇਂ ਹੁਣ ਦੀਪਕ? ਬਾਪੂ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ ਸੀ ਆਪਦੇ ਪੁੱਤ ਨੂੰ, ਦੀਪਕ ਨੂੰ, ਸੰਗਲ ਨਾਲ। ਤੇ ਹੁਣ ਦੀਪਕ ਬਹੁਤ ਠੀਕ ਆ, ਬਹੁਤ ਹੀ ਜ਼ਿਆਦਾ। ਉਦੋਂ ਮਾਰਨ ਪੈਂਦਾ ਸੀ ਆਪਦੀ ਮਾਂ ਦੇ ਮਾਰੇ ਮੁੱਕੀਆਂ। ਤੁਸੀਂ ਵੀਡੀਓ 'ਚ ਦੇਖੋ ਉਹ ਪੁਰਾਣੀ, ਮੰਨ ਲਓ ਸਾਡੇ ਸਾਹਮਣੇ ਹੀ ਆਪਦੀ ਮਾਂ ਦੇ ਮਾਰਨ ਲੱਗਿਆ, ਗਲ ਘੁੱਟਣ ਲੱਗਿਆ ਉਹਦਾ। ਤੇ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਗੇ ਨਾਲੋਂ ਬਹੁਤ ਫਰਕ ਆ। ਅਰਦਾਸ ਕਰਿਓ ਇਹ ਮਾਂ ਦਾ ਦੀਪਕ ਮਾਂ ਦੀ ਦੁਨੀਆ ਨੂੰ ਚਾਨਣ ਮਨਾਰਾ ਕਰੇ। ਇੱਧਰ ਆ ਜਾਓ ਬਾਪੂ ਜੀ। ਕਿੱਥੋਂ ਆਏ ਤੁਸੀਂ? ਊਨੇ ਤੋਂ, ਹਿਮਾਚਲ ਤੋਂ ਆਏ ਸੀ, ਊਨੇ ਤੋਂ। ਆ ਜਾਓ ਬਾਪੂ ਇੱਧਰ। ਹਾਂ ਭੈਣੇ, ਸਤਿ ਸ੍ਰੀ ਅਕਾਲ। ਮਨਦੀਪ, ਤਕੜੀ ਆ? ਚਲੋ ਕੋਈ ਨਾ, ਤੂੰ ਤਾਂ ਚਲੋ ਤੁਹਾਨੂੰ। ਹਾਂ ਬਾਪੂ, ਕਿਵੇਂ ਆ? ਬਿੰਦਰਾ, ਕਿਵੇਂ ਆ ਹੁਣ? ਠੀਕ ਆ? ਹੈਂ ਬਾਪੂ?
ਠੀਕ ਨਹੀਂ ਹੈਗਾ ਜੀ, ਬਹੁਤ ਝਗੜਾ ਕਰ।
ਕੋਈ ਨਾ ਬਾਪੂ, ਇਸ ਕਰਕੇ ਮਨਾ ਨਾ ਕਰ, ਰੱਬ ਦੀ ਰਜ਼ਾ 'ਚ ਰਹਿ ਵੀ ਤੈਨੂੰ ਐ ਵੀ ਅਸੀਂ ਛੁੱਟੀ ਨਾ ਦੇ ਦਈਏ ਕਿਤੇ। ਤੂੰ ਉਹੀ ਪਹਿਲਾਂ ਹੀ ਕਹੀ ਜਾਂਦਾ ਨਹੀਂ ਠੀਕ ਨਹੀਂ ਹੈਗਾ। ਕਿੰਨੀ ਸੇਵਾ ਕਰਾਉਂਦਾ, ਕੰਮ ਕਰਾਉਂਦਾ, ਅਸੀਂ ਭੇਜਦੇ ਨਹੀਂ ਕੋਈ ਨਾ ਹਜੇ ਛੇਤੀ, ਪਰ ਐ ਨਾ ਕਹਿ ਹਨਾ, ਝੂਠ ਨਹੀਂ, ਫਰਕ ਅੱਗੇ ਨਾਲੋਂ ਬਹੁਤ। ਅਸੀਂ ਵੀ ਦੇਖਦੇ ਆਂ ਬਾਪੂ, ਜਿੱਦਾਂ ਤੂੰ ਲੈ ਕੇ ਆਇਆ ਸੀ ਬੰਨ੍ਹ, ਕੀ ਹਾਲ ਸੀ।
ਇਹ ਤਾਂ ਤੁਹਾਡੀ ਕਿਰਪਾ।
ਹਾਂ, ਮਹਾਰਾਜ ਦੀ ਕਿਰਪਾ, ਕੋਈ ਨਾ, ਹੋਰ ਠੀਕ ਹੋ ਜਾਊਗਾ, ਵਾਹਿਗੁਰੂ ਮਿਹਰ ਕਰਨਗੇ, ਪਰ ਉਹ ਤੇ ਭਰੋਸਾ ਰੱਖ, ਉਹਦੀ ਮੰਨ। ਠੀਕ ਆ? ਹਾਂ, ਠੀਕ ਆ ਬਿੰਦਰਾ।
ਠੀਕ ਹੈ ਜੀ।
ਇਹ ਬਿੰਦਰ ਇੱਥੋਂ ਭੱਜ ਗਿਆ ਸੀ ਜੀ ਵਿੱਚੋਂ 10 ਕੁ ਦਿਨ ਦਵਾਈ ਖਾਣ ਤੋਂ ਬਾਅਦ, ਰਣਜੀਤ ਸਿੰਘ ਸੌਰੀ, ਤੇ ਫੇਰ ਉੱਥੋਂ ਲੈ ਕੇ ਆਇਆ ਡੈਡੀ ਜਾ ਕੇ ਉਹਦਾ, ਤੇ ਹੁਣ ਦੁਬਾਰਾ ਸ਼ੁਰੂ ਹੋਇਆ ਟ੍ਰੀਟਮੈਂਟ ਇਹਦਾ। ਹੁਣ ਨਹੀਂ ਭੱਜਣਾ ਹਨਾ?
ਠੀਕ। ਚਲੋ ਬਾਪੂ, ਕਿਹੜੇ ਕਿੱਥੋਂ ਆਏ ਸੀ?
ਨਾਗਰੇ ਤੋਂ ਆਏ, ਸੰਗਰੂਰ ਜ਼ਿਲ੍ਹਾ।
ਸੰਗਰੂਰ ਜ਼ਿਲ੍ਹਾ, ਨਾਗਰਾ ਪਿੰਡ ਆ ਬਾਪੂ। ਸਤਿ ਸ੍ਰੀ ਅਕਾਲ ਭੈਣੇ, ਤਕੜੀ ਆ? ਠੀਕ ਠੀਕ ਆ ਭੈਣੇ। ਹੁਣ ਅੱਗੇ ਨੂੰ। ਇਹਦਾ ਨਾਂ ਹੈਗਾ ਪਲਕ। ਹੋਰ ਪਲਕ ਠੀਕ ਆ? ਆ ਗਿਆ, ਆ ਗਿਆ। ਸਤਿ ਸ੍ਰੀ ਅਕਾਲ। ਹਾਂ ਭੈਣੇ, ਸਤਿ ਸ੍ਰੀ ਅਕਾਲ। ਤਕੜੀਆਂ ਭਾਈ, ਤਕੜੀਆਂ ਤਕੜੀਆਂ ਤਕੜੀਆਂ। ਸਤਿ ਸ੍ਰੀ ਅਕਾਲ। ਕਿਵੇਂ ਆ ਜੀ ਹੁਣ? ਬਹੁਤ ਠੀਕ ਆ। ਇਹ ਉਹੀ ਭੈਣ ਆ ਜਿਹਨੇ ਇਸ਼ਨਾਨ ਪਤਾ ਨਹੀਂ ਕਿੰਨੇ ਸਮੇਂ ਬਾਅਦ ਇੱਥੇ ਆ ਕੇ ਕਰਿਆ ਸੀ, ਤੇ ਅੱਜ ਮੇਰੀ ਭੈਣ ਬਹੁਤ ਠੀਕ ਆ। ਪਹਿਲਾਂ ਕਿਹੜਾ ਪਿੰਡ ਆ?
ਕਾਤਰੋਂ ਬਾਬਾ ਜੀ, ਕਾਤਰੋਂ, ਜ਼ਿਲ੍ਹਾ ਸੰਗਰੂਰ।
ਹੈ? ਕਾਤਰੋਂ, ਜ਼ਿਲ੍ਹਾ ਸੰਗਰੂਰ ਤੋਂ। ਠੀਕ ਆ। ਹਾਂ ਮਾਂ, ਤਕੜੀ ਆ? ਉਹ ਕਿਵੇਂ ਆ ਸੋਨੂ, ਕੀ ਹਾਲ ਨੇ?
ਹਾਂਜੀ ਹਾਂਜੀ। ਵਧੀਆ ਜੀ।
ਇਹ ਸੋਨੂ ਹੈ ਜੀ ਸਾਡਾ। ਸੋਨੂ ਵੀ ਠੀਕ ਆ। ਸੋਨੂ ਦਾ ਟ੍ਰੀਟਮੈਂਟ ਤਾਂ ਸਾਡੇ ਕੋਲ 4-5 ਮਹੀਨਿਆਂ ਤੋਂ ਵੱਧ ਚੱਲਦਾ। ਇਹ ਤੋਂ ਠੀਕ ਹੋ ਕੇ ਚਲਿਆ ਗਿਆ, ਦਵਾਈ ਫਿਰ ਛੱਡਤੀ, ਫਿਰ ਭੱਜ ਗਿਆ ਘਰੋਂ, ਫਿਰ ਕਾਫੀ ਟਾਈਮ ਬਾਅਦ ਮਿਲਿਆ। ਤੇ ਹੁਣ ਐਕਤੀ ਜਦੋਂ ਮਾਂ ਲੈ ਕੇ ਆਈ ਸੀ, ਹੁਣ ਸਾਡੇ ਕੋਲੇ 2 ਮਹੀਨੇ ਹੋ ਗਏ ਇੱਥੇ, 2 ਮਹੀਨੇ ਹੋ ਗਏ ਇਹਨੂੰ ਇੱਥੇ ਰਹਿੰਦੇ ਆ।
ਹਾਂਜੀ ਹਾਂਜੀ।
ਹੁਣ ਸੋਨੂ ਪਹਿਲਾਂ ਨਾਲੋਂ ਬਹੁਤ ਠੀਕ ਆ। ਜਿੱਦਣ ਪਹਿਲੇ ਦਿਨ ਆਇਆ ਸੀ ਸੋਨੂ, ਮਤਲਬ ਆਪਣੀ ਮਾਂ ਨੂੰ ਵੀ ਮਾਰਨ ਪੈਂਦਾ ਸੀ, ਜਮਾਂ ਹੀ ਸੋਝੀ ਨਹੀਂ ਸੀ ਬੱਚੇ ਨੂੰ। ਤੇ ਅੱਜ ਸਾਡਾ ਵੀਰਾ ਬਹੁਤ ਠੀਕ ਆ। ਜ਼ਿਲ੍ਹਾ ਕਿਹੜਾ? ਹੁਸ਼ਿਆਰਪੁਰ,
ਨਹੀਂ।
ਫਿਰੋਜ਼ਪੁਰ। ਫਿਰੋਜ਼ਪੁਰ।
ਫਿਰੋਜ਼ਪੁਰ। ਪਿੰਡ ਕਿਹੜਾ? ਹੁਸ਼ਿਆਰਪੁਰ, ਲਖਮੀਰਪੁਰਾ।
ਲਖਮੀਰਪੁਰਾ।
ਤੇਰਾ ਨਾਂ ਕੀ ਆ?
ਸੋਨੂੰ।
ਸੋਨੂ। ਇਹ ਕੌਣ ਆ?
ਮੇਰੇ ਮੰਮੀ ਜੀ।
ਇਹਦਾ ਕੀ ਨਾਮ ਮੰਮੀ ਦਾ?
ਕ੍ਰਿਸ਼ਨਾ ਰਾਣੀ।
ਕ੍ਰਿਸ਼ਨਾ ਰਾਣੀ। ਠੀਕ ਆ, ਬੈਠੋ ਮਾਂ। ਉਹ ਜੀਤੀ ਕਿਵੇਂ ਆ ਗੁਰੂ ਦੇ ਖਾਲਸਿਆ? ਇਹ ਸਾਡਾ ਗੁਰੂ ਦਾ ਸਿੰਘ ਆ ਜੀਤੀ ਵੀਰਾ ਸਾਡਾ। ਇਹ ਮਾਤਾ ਜੀ ਨੇ। ਕਿਹੜਾ ਕਿਹੜਾ ਪਿੰਡ ਆ ਜੀਤੀ ਵੀਰੇ?
ਅਸੀਂ ਤਾਂ ਇੱਥੇ ਰਹਿੰਦੇ ਕਿ ਨਾ ਹੁਣ ਲੁਧਿਆਣੇ, ਵੈਸੇ ਪਿੱਛੇ ਦਾ ਮੇਰਠ ਦਾ।
ਮੇਰਠ ਦਾ। ਇਹ ਲੁਧਿਆਣੇ ਕਿੱਥੇ ਰਹਿੰਦੇ ਹੋ?
ਲੁਧਿਆਣੇ ਸ਼ਿਮਲਾਪੁਰੀ।
ਸ਼ਿਮਲਾਪੁਰੀ ਰਹਿੰਦੇ ਹੋ। ਬੇਬੇ?
ਬੀਬੀ ਮੇਰੀ ਮੇਰੇ ਨਾਲ ਹੀ।
ਹੁਣ ਠੀਕ ਆ, ਹੁਣ ਤਾਂ ਸੇਵਾ ਕਰਾਉਣ ਦਾ ਵਾਅਦਾ ਕੀਤਾ ਸੀ ਤੂੰ ਮੇਰੇ ਨਾਲ। ਬੀਬੀ ਨੂੰ ਭੇਜ ਦੇਣਾ ਘਰੇ।
ਮੈਨੂੰ ਉਹ ਬਿੱਲਾ ਨਹੀਂ ਦਵਾਈਆਂ ਭੇਜਦਾ ਤੁਹਾਡੇ ਕੋਲ, ਉਹਦੇ ਕੋਲ ਲੱਗਿਆ ਹੋਇਆ ਸੀ।
ਹਾਂ,
ਮੈਂ ਉਹਨੂੰ ਕਿਹਾ ਸੀ, ਮੈਂ ਕਹਿੰਦਾ ਮੈਂ ਉਹਨੂੰ ਕਹਿ ਦਿੰਦਾ ਛੁੱਟੀ ਕਰਾ ਦੇਣਗੇ।
ਬਸ ਠੀਕ ਆ। ਜੇ ਬਿੱਲੇ ਨੇ ਇਹ ਗੱਲ ਕਹਿਤੀ, ਆਪਾਂ ਉਹਦੀ ਸੁਣਨੀ ਹੋਈ ਨਹੀਂ, ਆਪਾਂ ਸੇਵਾ ਕਰਨੀ ਆ ਹਜੇ।
ਤੇ
ਠੀਕ ਆ, ਠੀਕ ਹੈ ਜੀਤੀ ਵੀਰੇ, ਆ ਜਾ, ਆ ਜਾ।
ਚਲੋ।
ਹਾਂ ਇੰਦਰਜੀਤ ਹਾਂ, ਕਿਵੇਂ ਆ, ਕੀ ਹਾਲ ਨੇ?
ਠੀਕ ਹੈ ਬਾਈ। ਬਾਈ ਜੀ ਬਹੁਤ ਠੀਕ ਹੈ ਜੀ।
ਨਹੀਂ, ਬੇਬੇ ਨੇ ਮੈਨੂੰ ਦੱਸਿਆ ਵੀ ਤੂੰ ਠੀਕ ਰਹਿ।
ਮੈਂ 2 ਦਿਨ ਗੁੱਸਾ ਕੀਤਾ ਜੀ। ਉਹ ਪਤਾ ਕਿਹੜੀ ਗੱਲ ਦਾ ਗੁੱਸਾ ਕੀਤਾ?
ਹਾਂ,
ਇਹ ਮੈਨੂੰ ਕਹਿੰਦੀ ਸੀ ਤੂੰ ਨਸ਼ਾ ਕਰ। ਮੈਂ ਕਿਹਾ ਮਾਂ ਮੇਰਾ ਟੈਸਟ ਕਰਵਾ ਲਾ ਵੀ ਮੈਂ ਨਸ਼ਾ ਨਹੀਂ ਕਰਦਾ।
ਤੂੰ ਕਰਦਾ ਸੀ ਨਹੀਂ? ਕੋਈ ਚੀਜ਼ ਤਾਂ ਲਈ ਸੀ ਨਾ ਕਿਸੇ ਤੋਂ, ਕਿਸੇ ਨੇ ਦਿੱਤੀ ਸੀ ਤੈਨੂੰ? ਚੇਤੇ ਕਰ ਲੈ, ਚੇਤੇ।
ਨਹੀਂ ਜੀ, ਸਹੁੰ ਲੱਗੇ ਮੈਨੂੰ ਪਰਮਾਤਮਾ ਦੀ ਕਸਮ ਲੱਗੇ, ਮੈਂ ਕਿਸੇ ਤੋਂ ਲੈ ਕੇ ਕੁਛ ਨਹੀਂ ਖਾਧਾ।
ਚੱਲ ਠੀਕ।
ਇੱਕ ਦਿਨ ਬਾਈ ਆ ਇੱਥੇ, ਉਹ ਤੋਂ ਲੌਂਗ ਲੈ ਕੇ ਜ਼ਰੂਰ ਲਾਇਆ ਸੀਗਾ, ਪਰ ਉਹ ਵੀ ਮਤਲਬ ਮੈਂ ਜਦ ਹੀ ਕੱਢਤਾ ਸੀ।
ਹਾਂ ਹੂੰ।
ਮੈਂ ਕਿਹਾ ਕੀ ਫਾਇਦਾ ਐਵੇਂ ਬਾਈ।
ਦੇਖਿਆ ਜਿਹੜਾ ਸਿਰ ਤੇ ਦਸਤਾਰ ਬੰਨੀ, ਗੁਰੂ ਦਾ ਸਿੱਖ, ਦਾੜਾ ਪ੍ਰਕਾਸ਼ ਹੋ ਚੱਲਿਆ।
ਆਪਾਂ ਜੀ ਦਾੜੀ ਵੀ ਨਹੀਂ ਕਟਾਈ, ਮੈਂ ਅੰਮ੍ਰਿਤ ਛਕਣਾ ਵਾ ਦੁਬਾਰੇ ਤੇ ਵਧੀਆ ਇਨਸਾਨ ਬਣ ਕੇ ਦਿਖਾਊਂਗਾ ਜੀ।
ਹਾਂ ਬਸ ਬਸ। ਤੂੰ ਵਾਅਦਾ ਕੀਤਾ ਸੀ ਨਾ ਬਾਈ ਨਾਲ।
ਤੁਹਾਡੀ ਕਿਰਪਾ ਚਾਹੀਦੀ ਆ।
ਮੈਂ ਵੀ ਨਾ, ਮੇਰੀ ਗੱਲ ਸੁਣ ਪੁੱਤਰਾ, ਮੈਂ ਵੀ ਜਿਵੇਂ ਆਪਾਂ ਨਵੇਂ ਮਕਾਨ ਦੀ ਨੀਂਹ ਨਹੀਂ ਰੱਖਦੇ, ਇਸ ਜਗ੍ਹਾ ਤੋਂ ਮੈਂ ਨਵੀਂ ਨੀਂਹ ਰੱਖਣੀ ਹੈ, ਤੇਰੀ ਨਵੀਂ ਨੀਂਹ। ਇਸ
ਠੀਕ ਹੈ ਨਾ?
ਬਾਈ ਜੀ
ਜਗ੍ਹਾ ਤੋਂ ਰੱਖਣੀ ਆ।
ਦੁਬਾਰਾ ਜਨਮ ਆ ਮਾਂ ਕਹਿੰਦੀ।
ਹਾਂਜੀ, ਮੈਂ ਆਪਾਂ ਨਸ਼ਾ ਕੀਤਾ ਨਹੀਂ, ਮੇਰਾ ਟੈਸਟ ਕਰ ਲਓ ਜੀ।
ਦੁਬਾਰਾ ਜਾਣਾ ਮੇਰੀਆਂ ਅੱਖਾਂ ਦੇ ਸਾਹਮਣੇ ਤੱਕ।
ਠੀਕ ਹੈ, ਕੋਈ ਟੈਸਟ ਨਹੀਂ ਕਰਨਾ, ਬਸ ਤੂੰ ਇੱਕ ਗੱਲ ਦਾ ਧਿਆਨ ਰੱਖਣਾ ਵੀ ਮਾਂ ਦੀ ਹਰ ਗੱਲ ਮੰਨਣੀ, ਮਾਂ ਨਾਲ ਗੁੱਸਾ ਨਹੀਂ ਕਰਨਾ।
ਬਾਈ ਮੈਂ ਕੰਮ ਵੀ ਕਰਾਉਂਗਾ, ਪਰ ਮੈਂ ਜਾਣ ਸਾਰ ਤਾਂ ਥੋੜਾ ਜਿਹਾ ਨਟਾਲ ਹੋ ਗਿਆ ਸੀਗਾ।
ਹਾਂ, ਹੋ ਗਿਆ, ਕੋਈ ਨਾ, ਉਹ ਹੋਣਾ ਵੀ ਸੀਗਾ, ਕੋਈ ਨਾ, ਕੋਈ
ਮੈਂ ਮਾਤਾ ਨੂੰ ਕਹਤਾ ਸੀਗਾ, ਮਾਤਾ ਕੰਮ ਵਾਲੀ ਲਾ ਲਾ 20 ਦਿਨ ਮਹੀਨਾ।
ਭਰਾ ਵਾਂਗੂ। ਰਸੂਲਪੁਰ ਮੱਲਾ।
ਹਾਂਜੀ, ਇੱਕ ਬਾਈ ਜੀ ਮੈਨੂੰ ਹੋਰ ਗੱਲ ਦੱਸੋ ਵੀ ਮੈਂ ਕਬੱਡੀ ਖੇਡ ਲਿਆ ਕਰਾਂ ਕਿ ਰਹਿਣ?
ਨਹੀਂ, ਹਜੇ ਨਹੀਂ, ਹਜੇ ਰੁਕ ਜਾ, ਹਜੇ ਦਵਾਈ ਚੱਲੂਗੀ, ਡਾਕਟਰ ਦੱਸੂਗਾ, ਫਿਰ ਆਪਾਂ ਕਬੱਡੀ 'ਚ ਹਿੱਸਾ ਲਵਾਂਗੇ।
ਬਾਈ ਜੀ, ਮੇਰੀ ਗੱਲ ਸੁਣ, ਇੱਕ ਹਫ਼ਤਾ ਤਾਂ ਮੈਨੂੰ ਇੱਥੇ ਰੱਖਣਾ ਭਲਾ, ਮੈਨੂੰ ਨਾ ਜਗ੍ਹਾ ਪੈਣ ਨੂੰ ਬਾਹਰ ਕਿਤੇ ਮਿਲ ਜੇ ਕਹੇ ਇੱਥੇ।
ਨਹੀਂ ਮਾਂ, ਕੋਈ ਗੱਲ ਨੀ, ਜਿਵੇਂ ਤੂੰ ਕਹੇਂਗੀ।
ਇੱਕ ਹਫ਼ਤਾ ਮੈਨੂੰ ਇੱਥੇ ਰੱਖਣਾ,
ਕੋਈ ਨਹੀਂ,
ਹਫ਼ਤਾ
ਫੇਰ ਘਰ ਲੈ ਕੇ ਜਾਣਾ।
ਹੁਣ ਹਫ਼ਤਾ ਸੇਵਾ ਕਰਾ ਕੇ ਜਾਂਦੇ।
ਰਹਿ ਲਾਂਗੇ ਸੇਵਾ।
ਹਾਂਜੀ, ਮੈਨੂੰ ਕਿਤੇ ਮੰਜੇ ਦੀ ਜ਼ਰੂਰਤ ਨਹੀਂ, ਕਿਤੇ ਜਗ੍ਹਾ ਮਿਲ ਮੈਨੂੰ।
ਕੋਈ ਨਾ ਮਾਂ, ਕੋਈ ਨਹੀਂ, ਨਹੀਂ ਮਾਂ, ਕੋਈ ਨਹੀਂ। ਹਾਂ ਵੀ ਸੁਖਵੰਤ ਸਿਆਂ, ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਆ ਜੀ ਹੁਣ? ਪਿਛਲੇ ਕੈਂਪ ਚ ਆਏ ਤੁਸੀਂ ਨਾ? ਵੀਰੇ ਨੂੰ, ਸੁਖਵੰਤ ਨੂੰ ਬਾਪੂ ਸੰਗਲਾਂ ਨਾਲ ਬੰਨ੍ਹ ਕੇ ਲੈ ਕੇ ਆਇਆ ਸੀ ਇੱਥੇ। ਅੱਗੇ ਨਾਲੋਂ ਥੋੜਾ ਫਰਕ ਆ, ਹੋਰ ਫਰਕ ਪਵੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਤਕੜਾ ਕਰੇ ਵੀਰੇ ਨੂੰ, ਤੰਦਰੁਸਤੀ ਬਖਸ਼ੇ। ਕੋਈ ਗੱਲ ਨਹੀਂ।